ਰੌਲਾ ਸਿਰਫ ਇਹ ਹੀ ਆ ਵੀ ਇਹ ਨਾ ਤਾਂ ਉਹ ਇਤਿਹਾਸ ਵਿਕਸਿਤ ਹੋਣ ਦੇਣਾ ਚਾਹੁੰਦੇ ਆ, ਨਾ ਰਾਜਸਥਾਨ ਦੇ ਸਿੱਖਾਂ ਦੀ ਧਾਰਮਿਕ ਆਜ਼ਾਦੀ ਜਿਹੜੀ ਆ, ਅਸੀਂ ਚਾਹੁੰਦੇ ਆ ਕਿ ਸਾਨੂੰ ਦੇਵਸਥਾਨ ਐਕਟ ਤੋਂ ਬਾਹਰ ਕੱਢਿਆ ਜਾਵੇ, ਸਿੱਖਾਂ ਦਾ ਗੁਰਦੁਆਰਾ ਐਕਟ ਬਣਾਇਆ ਜਾਵੇ, ਨਾ ਇਹ ਉਹ ਬਣਨ ਦੇਣਾ ਚਾਹੁੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bee media24 ਦੇਖ ਰਹੇ ਸਾਰੇ ਦਰਸ਼ਕਾਂ ਦਾ ਭਰਵਾਂ ਸਵਾਗਤ ਹੈ ਤੇ ਮੇਰੇ ਨਾਲ ਮੌਜੂਦ ਨੇ ਬਾਬਾ ਹਰਦੀਪ ਸਿੰਘ ਡਿਬਡਿਬਾ। ਸੋ ਇਹਨਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀਗਾ। ਕੀ ਕਾਰਨ ਹੈ, ਕਿਉਂ ਸੱਦਿਆ ਗਿਆ, ਜਾਣਦੇ ਹਾਂ ਇਹਨਾਂ ਤੋਂ ਤੇ ਕੀ ਕੁਝ ਹੋ ਰਿਹਾ ਹੈ। ਬਾਬਾ ਹਰਦੀਪ ਸਿੰਘ ਡਿਬਡਿਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਹਰਦੀਪ ਜੀ, ਕੀ ਹੋਇਆ ਕਿ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ? ਕਿਉਂਕਿ ਤੁਸੀਂ ਤਾਂ ਲੰਮੇ ਸਮੇਂ ਤੋਂ ਜਿਹੜਾ ਕਿ ਗੁਰਦੁਆਰਾ ਬੁੱਢਾ ਜੋੜ ਦੀ ਵੀ ਸੇਵਾ ਕਰ ਰਹੇ ਸੀ, ਉੱਥੇ ਕੀ ਸੀਗਾ ਤੇ ਹੁਣ ਜਿਹੜਾ ਕਿ ਪਰ ਤੁਹਾਨੂੰ ਇੱਥੇ ਸੱਦਿਆ ਗਿਆ, ਕਾਰਨ ਕੀ ਹੈ?
ਐਕਚੁਅਲੀ ਮੇਜਰ ਸਿੰਘ ਜੀ, ਮੈਂ ਲੜਾਈ ਜਿਹੜੀ ਲੜ ਰਿਹਾ ਨਾ, ਉਹ punjab ਤੋਂ ਬਾਹਰਲੇ ਸਿੱਖਾਂ ਦੀ ਧਾਰਮਿਕ ਆਜ਼ਾਦੀ ਦੀ ਲੜਾਈ ਲੜ ਰਿਹਾ।
ਅੱਛਾ ਜੀ।
ਕਿਉਂਕਿ ਬਾਹਰਲੇ ਸਿੱਖ ਧਾਰਮਿਕ ਤੌਰ ਤੇ ਗੁਲਾਮ ਹਨ। ਇਹ ਮੈਂ ਇਸ ਕਰਕੇ ਦਾਅਵੇ ਨਾਲ ਕਹਿ ਸਕਦਾ ਕਿ ਸਾਡੇ ਸਿੱਖਾਂ ਦੀ ਜ਼ਿੰਦਗੀ ਤੇ ਗੁਰਦੁਆਰਿਆਂ ਤੋਂ ਸ਼ੁਰੂ ਹੁੰਦੀ, ਗੁਰਦੁਆਰਿਆਂ ਤੇ ਸਮਾਪਤ ਹੁੰਦੀ।
ਬਿਲਕੁਲ ਜੀ।
ਤੇ ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਰਾਜਸਥਾਨ ਵਿੱਚ ਆ, ਉਹ ਸਿੱਖ ਰਹਿਤ ਮਰਿਆਦਾ ਅਨੁਸਾਰ ਰਜਿਸਟਰਡ ਨਹੀਂ ਹੁੰਦੇ।
ਅੱਛਾ ਜੀ।
ਉਹਨਾਂ ਨੂੰ ਇੱਕ ਰਾਜਸਥਾਨ ਦਾ ਦੇਵਸਥਾਨ ਡਿਪਾਰਟਮੈਂਟ ਆ, ਵਿਭਾਗ ਆ, ਉਹਦੇ ਤਹਿਤ ਸਾਡੇ ਗੁਰਦੁਆਰੇ ਰਜਿਸਟਰ ਕੀਤੇ ਜਾਂਦੇ। ਦੇਵਸਥਾਨ ਐਕਟ ਜਿਹੜਾ ਰਾਜਸਥਾਨ ਦਾ, ਉਹ ਮੰਦਰਾਂ ਵਾਸਤੇ ਬਣਾਇਆ ਗਿਆ।
ਅੱਛਾ ਜੀ, ਸਿਰਫ ਮੰਦਰਾਂ?
ਸਿਰਫ ਮੰਦਰਾਂ ਵਾਸਤੇ। ਮੁਸਲਮਾਨਾਂ ਨੂੰ ਉਹਦੇ ਤੋਂ ਬਾਹਰ ਰੱਖਿਆ ਹੋਇਆ।
ਅੱਛਾ ਜੀ।
ਮੁਸਲਮਾਨਾਂ ਦੇ ਆਪਣੇ ਜਿਹੜੇ ਮਸਜਿਦਾਂ ਜਾਂ ਉਹਨਾਂ ਦੇ ਮਦਰਸੇ ਨੇ ਜਿਹੜੇ, ਉਹ ਉਸ ਐਕਟ ਦੇ ਥੱਲੇ ਨਹੀਂ ਆਉਂਦੇ।
ਅੱਛਾ ਜੀ।
ਸਿੱਖਾਂ ਦੇ ਗੁਰਦੁਆਰਿਆਂ ਦੇ ਜਿਹੜੇ, ਸਿੱਖਾਂ ਦੇ ਜਿਹੜੇ ਧਾਰਮਿਕ ਸਥਾਨ ਗੁਰਦੁਆਰੇ ਨੇ ਜਾਂ ਉਹਨਾਂ ਦੀਆਂ ਸੰਸਥਾਵਾਂ ਨੇ, ਐਜੂਕੇਸ਼ਨ ਸੰਸਥਾਵਾਂ ਜਾਂ ਹੋਰ ਕੋਈ ਉਹਨਾਂ ਦੀਆਂ ਸੰਸਥਾਵਾਂ ਨੇ, ਉਹਨਾਂ ਨੂੰ ਉਹ ਦੇਵਸਥਾਨ ਐਕਟ ਦੇ ਥੱਲੇ ਲੈ ਗਏ।
ਅੱਛਾ ਜੀ।
ਜ਼ਬਰਦਸਤੀ ਲੈ ਗਏ। 2001 ਤੋਂ ਬਾਅਦ ਇਹ ਅਲਾਮਤ ਜਿਹੜੀ ਉਹ ਜ਼ਿਆਦਾ ਫੈਲਣੀ ਸ਼ੁਰੂ ਹੋਈ, ਜਦੋਂ ਇਹਨਾਂ ਨੇ ਸੀਰੀਅਸਲੀ ਗੁਰਦੁਆਰਿਆਂ ਨੂੰ ਨੋਟਿਸ ਭੇਜਣੇ ਸ਼ੁਰੂ ਕੀਤੇ ਵੀ ਤੁਸੀਂ ਆਪਣੇ ਗੁਰਦੁਆਰਿਆਂ ਦੀਆਂ ਕਮੇਟੀਆਂ ਭੰਗ ਕਰੋ ਤੇ ਇਹਨਾਂ ਨੂੰ ਟਰਸਟ ਰਜਿਸਟਰ ਕਰਾਓ।
ਅੱਛਾ ਜੀ।
ਕੁਝ ਲੋਕਾਂ ਨੇ ਤਾਂ ਚਾਈਂ ਚਾਈਂ ਰਜਿਸਟਰ ਕਰਾ ਲਏ, ਜਿਨ੍ਹਾਂ ਦੀ ਮਨਸ਼ਾ ਇਹ ਸੀ ਕਿ ਅਸੀਂ ਪੱਕੇ ਤੌਰ ਤੇ ਕਾਬਜ਼ ਹੋਣਾ। ਤੇ ਕੁਝ ਲੋਕ ਜਿਹੜੇ ਸਮਝਦੇ ਸੀ ਕਿ ਇਸ ਤਰ੍ਹਾਂ ਟਰਸਟ ਰਜਿਸਟਰ ਕਰਾ ਕੇ ਬਹਿਣ ਤੋਂ ਬਾਅਦ ਜਿਹੜੀ ਇਹ ਪੱਕੇ ਕਬਜ਼ੇ ਦੀ ਜਿਹੜੀ ਗੱਲ ਬਣੇਗੀ, ਇਹ ਆਉਣ ਵਾਲੇ ਸਮੇਂ 'ਚ ਸਿੱਖਾਂ ਲਈ ਮੁਸ਼ਕਲਾਂ ਖੜੀਆਂ ਕਰੇਗੀ। ਇਹ ਮਾਲਕ ਬਣ ਕੇ ਬੈਠ ਜਾਣਗੇ ਗੁਰਦੁਆਰੇ ਦੇ, ਡੇਰਾ ਬਣ ਜਾਣਗੇ।
ਠੀਕ ਹੈ।
ਤੇ ਉਹਨਾਂ ਨੇ ਇਹਦਾ ਵਿਰੋਧ ਕਰਨਾ ਸ਼ੁਰੂ ਕੀਤਾ। ਮੈਂ ਕਿਉਂਕਿ ਉੱਥੇ ਐਕਟਿਵ ਸੀਗਾ ਰਾਜਸਥਾਨ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ, ਤੇ ਉਹਨਾਂ ਨੇ ਮੇਰੇ ਨਾਲ ਫਿਰ ਸੰਪਰਕ ਕਰਨਾ ਸ਼ੁਰੂ ਕੀਤਾ।
ਅੱਛਾ ਜੀ।
ਕਿ ਸਾਡੇ ਸਾਹਮਣੇ ਆਹ ਸਮੱਸਿਆਵਾਂ ਆ ਰਹੀਆਂ। ਉਹ ਸਾਰੀਆਂ ਜਦੋਂ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਤੇ ਫਿਰ ਸਾਰੇ ਜਿਹੜੇ ਗੰਗਾਨਗਰ ਜ਼ਿਲ੍ਹੇ ਦੇ ਮੇਨ ਗੁਰਦੁਆਰਿਆਂ ਦੇ ਪ੍ਰਧਾਨ ਸੀਗੇ ਜਾਂ ਸਾਡੀਆਂ ਸਿੱਖ ਜਥੇਬੰਦੀਆਂ ਸੀ, ਉਹਨਾਂ ਨੂੰ ਅਸੀਂ ਬੁਲਾਇਆ ਗੰਗਾਨਗਰ ਸਿੰਘ ਸਭਾ ਦੇ ਵਿੱਚ।
ਅੱਛਾ ਜੀ।
ਇਸ ਇਸ਼ੂ ਤੇ ਬੈਠ ਕੇ ਡਿਸਕਸ਼ਨ ਹੋਈ ਵੀ ਆਪਾਂ ਇਹਦਾ ਕਿਵੇਂ ਲੜਾਈ ਕਰ ਸਕਦੇ ਹਾਂ, ਇਹਦੇ ਮੁਕਾਬਲੇ ਕਿਵੇਂ ਕਰ ਸਕਦੇ ਹਾਂ।
ਠੀਕ ਹੈ।
ਉਦੋਂ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਸਰਦਾਰ ਜੋਗਿੰਦਰ ਸਿੰਘ ਅਹਿਰਵਾਂ ਸੀ।
ਅੱਛਾ ਜੀ।
ਉਹ ਰਾਜਸਥਾਨ ਵਿੱਚ ਧਰਮ ਪ੍ਰਚਾਰ ਲਈ ਉਹ ਵੀ ਸਾਡੇ ਨਾਲ ਉਦੋਂ ਕੰਮ ਕਰ ਰਹੇ ਸੀ।
ਉਸ ਮੀਟਿੰਗ ਦੇ ਵਿੱਚ, ਭਰਵੀਂ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਵੀ ਆਪਾਂ ਇੱਕ ਕਮੇਟੀ ਬਣਾਈਏ, ਜਿਸ ਪਲੇਟਫਾਰਮ ਤੇ ਖੜੇ ਹੋ ਕੇ ਆਪਾਂ ਇਹਨਾਂ ਸਾਰੇ ਜਿਹੜੀਆਂ ਮੁਸ਼ਕਲਾਂ ਸਿੱਖਾਂ ਦੀਆਂ, ਉਹ ਲੜਾਈਆਂ ਆਪਾਂ ਲੜਾਂਗੇ।
ਠੀਕ ਹੈ।
ਇਹ ਕਮੇਟੀ ਬਣਾਈ ਗਈ, ਜਿਸ ਦਾ ਨਾਮ ਰੱਖਿਆ ਗਿਆ ਰਾਜਸਥਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਐਡ ਹਾਕ।
ਬਿਲਕੁਲ ਠੀਕ ਹੈ।
ਹਾਂਜੀ, ਉਹਦੇ ਜਿਹੜੇ ਪਹਿਲੇ ਪ੍ਰਧਾਨ ਬਣਾਏ ਗਏ, ਉਹ ਜੋਗਿੰਦਰ ਸਿੰਘ ਅਹਿਰਵਾਂ ਬਣਾਏ ਗਏ।
ਅੱਛਾ ਜੀ।
ਔਰ ਮੈਨੂੰ ਉਹਨਾਂ ਦੇ ਨਾਲ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ।
ਠੀਕ ਹੈ।
ਜੋਗਿੰਦਰ ਸਿੰਘ ਅਹਿਰਵਾਂ ਨੇ ਕਿਹਾ ਵੀ ਮੈਂ ਟੈਕਨੀਕਲੀ ਤੌਰ ਤੇ ਨਹੀਂ ਬਣ ਸਕਦਾ, ਕਿਉਂਕਿ ਮੈਂ ਧਰਮ ਪ੍ਰਚਾਰ ਕਮੇਟੀ ਦਾ ਮੈਂਬਰ ਆ। ਤੇ ਫਿਰ ਉਸ ਤੋਂ ਬਾਅਦ ਮੈਨੂੰ ਹੀ ਉਹਨਾਂ ਨੇ
ਅੱਗੇ ਲਾਤਾ।
ਐਡ ਹਾਕ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ। ਇਹ ਪਲੇਟਫਾਰਮ ਤੋਂ ਬਣਨ ਤੋਂ ਬਾਅਦ ਫਿਰ ਅਸੀਂ ਸਰਕਾਰ ਨਾਲ ਇਹ ਲੜਾਈ ਸ਼ੁਰੂ ਕੀਤੀ ਵੀ ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਉਹ ਦੇਵਸਥਾਨ ਐਕਟ ਤੋਂ ਬਾਹਰ ਕੀਤਾ ਜਾਵੇ।
ਠੀਕ ਹੈ।
ਚਲੋ ਜੀ, ਇਹ ਹੌਲੀ ਹੌਲੀ ਇਸ਼ੂ ਬਣਦਾ ਬਣਦਾ ਜਿਹੜਾ ਇਹ ਕਾਫੀ ਜਿਹੜਾ ਫੈਲ ਗਿਆ ਔਰ ਸਰਕਾਰ ਨੂੰ ਵੀ ਪਤਾ ਲੱਗਣ ਲੱਗ ਗਿਆ ਵੀ ਸਿੱਖਾਂ ਦੀ ਇਹ ਜਿਹੜੀ ਮੰਗ ਜਾਇਜ਼ ਆ ਤੇ ਸਾਨੂੰ ਇਹਦੇ ਬਾਰੇ ਕੁਝ ਕਰਨਾ ਪਏਗਾ।
ਫੈਲ ਗਿਆ।
2003 ਦੇ ਵਿੱਚ ਗਹਿਲੋਤ ਸਾਹਿਬ ਦੀ ਸਰਕਾਰ ਚਲੇਗੀ ਤੇ ਵਸੁੰਧਰਾ ਰਾਜੇ ਦੀ ਪਹਿਲੀ ਸਰਕਾਰ ਰਾਜਸਥਾਨ ਚ ਆ ਗਈ।
ਠੀਕ ਹੈ।
ਉਹਦੇ ਵਿੱਚ ਮੰਤਰੀ ਬਣਿਆ ਸਾਡਾ ਸੁਰਿੰਦਰਪਾਲ ਸਿੰਘ ਟੀਟੀ, ਕਰਨਪੁਰ ਸੀਟ ਤੋਂ।
ਅੱਛਾ ਜੀ।
ਉਹ ਮੇਰੇ ਪਿੰਡ ਦਾ ਵੀ ਸੀ ਤੇ ਅਸੀਂ ਲਗਭਗ ਕਲਾਸਮੇਟ ਵਰਗੇ ਸੀ।
ਠੀਕ ਹੈ।
ਉਹਨੂੰ ਇਸ ਸਮੱਸਿਆ ਦਾ ਪਤਾ ਸੀ ਕਿਉਂਕਿ ਮੈਂ ਉਹਦੇ ਲਈ ਲੜ ਰਿਹਾ ਸੀ। ਉਹਦੀ ਮੈਂ ਸਪੋਰਟ ਵੀ ਕੀਤੀ ਸੀਗੀ ਇਲੈਕਸ਼ਨ 'ਚ।
ਠੀਕ ਹੈ ਜੀ।
ਤੇ ਉਹ ਜਦੋਂ ਐਮਐਲਏ ਬਣਿਆ, ਉਹਨੂੰ ਮੰਤਰੀ ਬਣਾਇਆ ਤੇ ਪਹਿਲੀ ਜਿਹੜੀ ਉਹਦੀ ਕੈਬਨਿਟ ਦੀ ਮੀਟਿੰਗ ਹੋਈ, ਉਸ ਮੀਟਿੰਗ ਤੋਂ ਪਹਿਲਾਂ ਉਹਨਾਂ ਨੇ ਜੈਪੁਰ ਇੱਕ ਅਖੰਡ ਪਾਠ ਰਖਵਾਇਆ ਟੀਟੀ ਸਾਹਿਬ ਨੇ, ਤੇ ਉਹਦੇ ਵਿੱਚ ਉਹਨੇ ਮੈਨੂੰ ਬੁਲਾਇਆ।
ਅੱਛਾ ਜੀ।
ਮੈਨੂੰ ਕਹਿੰਦੇ ਵੀ ਤੁਸੀਂ ਦੱਸੋ ਤੁਹਾਡੀਆਂ ਕਿਹੜੀਆਂ ਸਮੱਸਿਆਵਾਂ ਨੇ, ਸਾਡੀਆਂ ਜਿਹੜੀਆਂ ਕੈਬਨਿਟ ਦੀ ਅੱਜ ਮੀਟਿੰਗ ਹੋਣੀ, ਮੈਂ ਉਹਦੇ 'ਚ ਰੱਖਣੀ ਹੈ।
ਠੀਕ ਹੈ ਜੀ।
ਮੈਂ ਕਿਹਾ ਵੀ ਸਾਡੀਆਂ ਹੋਰ ਕੋਈ ਬਹੁਤ ਲੰਮੀਆਂ ਚੌੜੀਆਂ ਸਮੱਸਿਆਵਾਂ ਨਹੀਂ, ਸਾਡੀ ਸਿਰਫ ਇੱਕੋ ਸਮੱਸਿਆ ਹੈ ਕਿ ਸਾਨੂੰ ਦੇਵਸਥਾਨ ਐਕਟ ਤੋਂ ਬਾਹਰ ਕੱਢਿਆ ਜਾਵੇ, ਰਾਜਸਥਾਨ ਸਿੱਖ ਗੁਰਦੁਆਰਾ ਐਕਟ ਬਣਾਇਆ ਜਾਵੇ, ਜਿਹਦੇ ਤਹਿਤ ਸਾਡੇ ਗੁਰਦੁਆਰੇ ਜਿਹੜੇ ਰਜਿਸਟਰ ਹੋ ਜਾਣ, ਤਾਂ ਕਿ ਸਿੱਖ ਆਪਣੀ ਆਜ਼ਾਦੀ ਨਾਲ ਆਪਣੇ ਗੁਰਦੁਆਰਿਆਂ ਦਾ ਪ੍ਰਬੰਧ ਆਪਣੀ ਮਰਿਆਦਾ ਅਨੁਸਾਰ ਕਰ ਸਕਣ।
ਠੀਕ ਹੈ ਜੀ।
ਉਹਨੇ ਕਿਹਾ ਠੀਕ ਹੈ ਜੀ। ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਹੀ ਵਸੁੰਧਰਾ ਰਾਜੇ ਦੇ ਵਿੱਚ ਇਹ ਮਤਾ ਪਾਸ ਹੋਇਆ ਹੋਇਆ, ਔਨ ਰਿਕਾਰਡ ਹੈ ਕਿ ਸਿੱਖਾਂ ਨੂੰ ਦੇਵਸਥਾਨ ਐਕਟ ਤੋਂ ਬਾਹਰ ਕੀਤਾ ਜਾਂਦਾ, ਇਹ ਆਪਣੇ ਗੁਰਦੁਆਰਿਆਂ ਦਾ ਪ੍ਰਬੰਧ ਬਣਾਉਣ ਲਈ ਇਹ ਆਪਣਾ ਐਕਟ ਬਣਾ ਸਕਦੇ ਨੇ।
ਅੱਛਾ ਜੀ।
ਪਰ ਐਕਟ ਬਣਾਉਣਾ ਸੀ ਸਰਕਾਰ ਨੇ, ਉਹਦੀ ਵਿਧਾਨ ਸਭਾ 'ਚ ਹੀ ਬਣਨਾ ਸੀ। ਤੇ ਮਤਾ ਪਾਸ ਹੋਣ ਤੋਂ ਬਾਅਦ ਜਿਹੜਾ ਉਹਦੀ ਕਾਰਵਾਈ ਸੀ ਉਹ ਹੋਈ ਨਹੀਂ।
ਅੱਛਾ।
ਉਹ ਉੱਥੇ ਹੀ ਰੁਕ ਉਹ ਠੰਡੇ ਬਸਤੇ 'ਚ ਪੈ ਗਈ।
ਯਾਨੀ ਉਹ ਠੰਡੇ ਬਸਤੇ 'ਚ ਠੀਕ।
ਫਿਰ ਲੜਾਈ ਸ਼ੁਰੂ ਹੋਈ। 5 ਸਾਲ ਬਾਅਦ ਗਹਿਲੋਤ ਸਾਹਿਬ ਦੀ ਸਰਕਾਰ congress ਦੀ ਆ ਗਈ। ਮੇਰੇ ਉਹਨਾਂ ਨਾਲ ਅੱਛੇ ਸੰਬੰਧ ਸੀ ਗਹਿਲੋਤ ਸਾਹਿਬ ਨਾਲ ਵੀ। ਮੈਂ ਉਹਨਾਂ ਕੋਲੇ ਵੀ ਇਹ ਮਸਲਾ ਉਠਾਇਆ ਵੀ ਸਾਡਾ ਆਹ ਮਸਲਾ ਹੈ। ਉਹ ਗੱਲ ਚੱਲਦੀ ਰਹੀ, ਰਿੜਕਦੀ ਰਹੀ ਤੇ 2011 ਦੇ ਵਿੱਚ ਉਹਨਾਂ ਨੇ ਸੀਰੀਅਸਲੀ ਇਸ ਇਸ਼ੂ ਦੇ ਉੱਤੇ ਕੰਮ ਕੀਤਾ।
ਅੱਛਾ ਜੀ।
ਉਦੋਂ ਮਿਨੋਰਿਟੀ ਕਮਿਸ਼ਨ ਦਾ ਚੇਅਰਮੈਨ ਇੱਕ ਮੁਸਲਮਾਨ ਆਇਆ ਸੀ, ਮਾਹਿਰ ਆਜ਼ਾਦ। ਜਦੋਂ ਮੈਂ ਉਹਨੂੰ ਸਾਰੀ ਗੱਲ ਸਮਝਾਈ ਤੇ ਉਹਨੂੰ ਸਮਝ ਆ ਗਈ। ਉਹ ਕਹਿੰਦਾ ਵੀ ਮਸਲਾ ਸਹੀ ਹੈ ਤੁਹਾਡਾ, ਜੈਨੂਅਨ ਹੈ ਤੇ ਅਸੀਂ ਇਸ ਤੇ ਕੰਮ ਕਰਾਂਗੇ। ਉਹਨਾਂ ਨੇ ਸਾਰਾ ਕੰਮ ਕੀਤਾ।
ਠੀਕ ਹੈ ਜੀ।
ਫਾਈਨਲ ਹੋ ਗਿਆ, ਸਿਰੇ ਤੱਕ ਲੈ ਗਏ ਕਹਾਣੀ। ਪਰ ਲਾਸਟ ਮੂਮੈਂਟ ਤੇ ਜਦੋਂ ਉਸ ਨੇ ਸਾਡੇ ਮਿਨੋਰਿਟੀ ਕਮਿਸ਼ਨ ਦੇ ਚੇਅਰਮੈਨ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਗੱਲ ਕੀਤੀ ਵੀ ਇਸ ਤਰ੍ਹਾਂ ਅਸੀਂ ਰਾਜਸਥਾਨ ਸਿੱਖ ਗੁਰਦੁਆਰਾ ਐਕਟ ਬਣਾ ਕੇ ਰਾਜਸਥਾਨ ਦੇ ਸਿੱਖਾਂ ਦੀ ਇੱਕ ਕਮੇਟੀ ਬਣਾਉਣ ਜਾ ਰਹੇ ਹਾਂ, ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ?
ਅੱਛਾ ਜੀ।
ਇਹਨਾਂ ਨੇ ਉਹਦੇ ਤੇ ਇਤਰਾਜ਼ ਲਾ
ਯਾਨੀ ਕਿ ਪੰਥਕ ਕਹਾਉਣ ਵਾਲਿਆਂ ਨੇ ਉਹਦੇ ਤੇ
ਇਤਰਾਜ਼ ਲਾ ਮਤਲਬ ਇਹਨਾਂ
ਜੋ ਇਹ ਫਿਤਰਤ ਦੇ ਅਨੁਸਾਰ ਲਾਉਂਦੇ ਆਏ।
ਵੀ ਇਹਨਾਂ ਨੂੰ punjab ਤੋਂ ਬਾਹਰਲੇ ਸਿੱਖਾਂ ਦੀ ਨਾ ਤਾਂ ਆਜ਼ਾਦੀ ਨਾਲ ਕੋਈ ਮਤਲਬ ਹੈ, ਨਾ ਉਹ ਸਟਰੈਂਥਨ ਹੋਣ ਉਹਦੇ ਨਾਲ ਕੋਈ ਮਤਲਬ।
ਬਿਲਕੁਲ।
ਇਹ ਤਾਂ punjab ਦੇ ਬਾਹਰਲੇ ਸਿੱਖਾਂ ਨੂੰ ਵੇਚਦੇ ਰਹੇ ਵੀ ਬੀਜੇਪੀ ਨਾਲ ਸਾਂਝ ਪਾ ਲਈ ਤੇ ਵੀ ਰਾਜਸਥਾਨ ਦੇ ਸਿੱਖ ਵੀ ਤੁਹਾਨੂੰ ਵੋਟਾਂ ਪਾ ਦੇਣਗੇ, ਯੂਪੀ ਦੇ ਵੀ ਪਾ ਦੇਣਗੇ, ਉੱਤਰਾਖੰਡ ਦੇ ਵੀ ਪਾ ਦੇਣਗੇ, ਹਰਿਆਣੇ ਦੀਆਂ ਵੀ ਤੁਹਾਨੂੰ ਪਾ ਦਾਂਗੇ ਤੇ ਸਾਨੂੰ ਵੀ ਸਾਨੂੰ ਕੀ ਦੇਵੋਗੇ, ਉਹਦੇ 'ਚ ਲੈਂਦੇ ਰਹੇ।
ਸੌਦੇਬਾਜ਼ੀ ਚੱਲਦੀ।
ਪਰ ਜਦੋਂ ਸਾਡਾ ਇਹ ਅਸੀਂ ਆਪਦੀ ਲੜਾਈ ਜਦੋਂ ਇੱਥੇ ਤੱਕ ਲੈ ਗਏ ਔਰ ਇਹਨਾਂ ਨੇ ਸਾਡਾ ਵਿਰੋਧ ਕੀਤਾ, ਫਿਰ ਅਸੀਂ ਵੀ ਫਿਰ ਇਹਨਾਂ ਦਾ ਵਿਰੋਧ ਕੀਤਾ ਵੀ ਅਸੀਂ ਸ਼ਾਮਲਾਟ ਨਹੀਂ ਹੈਗੇ ਵੀ ਜਿਹਨੂੰ ਜਿਹੜਾ ਮਰਜ਼ੀ ਆ ਕੇ ਇੱਥੇ ਆਪਦੇ ਡੰਗਰ ਚਰਾ ਲਵੇ। ਸਾਡੀਆਂ ਆਪਦੀਆਂ ਪ੍ਰੋਬਲਮ ਨੇ ਸਟੇਟ ਦੀਆਂ, ਸਟੇਟ ਦੇ ਸਿੱਖਾਂ ਦੀਆਂ 100 ਪ੍ਰੋਬਲਮ ਨੇ, ਤੁਸੀਂ ਕਦੇ ਵੀ ਨਹੀਂ ਸਾਡੇ ਨਾਲ ਆ ਕੇ ਖੜੇ ਹੋਏ। ਤੇ ਸਾਡੀ ਇਹ ਜਿਹੜੀ ਇਹ ਪ੍ਰੋਬਲਮ ਮੇਜਰ ਪ੍ਰੋਬਲਮ ਆ ਤੇ ਇਹ ਜੈਨੂਅਨ ਪ੍ਰੋਬਲਮ ਵੀ ਅਸੀਂ ਦੇਵਸਥਾਨ ਐਕਟ ਦੇ ਥੱਲੇ ਸਾਡੇ ਗੁਰਦੁਆਰੇ ਕਿਉਂ ਰਹਿਣ, ਸਾਡੇ ਗੁਰਦੁਆਰਿਆਂ ਦਾ ਐਕਟ ਕਿਉਂ ਨਾ ਬਣੇ।
ਠੀਕ ਹੈ। ਬਿਲਕੁਲ।
ਪਰ ਇਹਨਾਂ ਨੇ ਉਹਨਾਂ ਨੂੰ ਜਦੋਂ ਇਸ਼ਾਰਾ ਹੋ ਗਿਆ, ਉਹ ਵਿਡਰਾ ਕਰ ਗਏ। ਵੀ ਉਹ ਬੀਜੇਪੀ ਦੀ ਮਤਲਬ ਕੋਈ ਵੀ ਸਰਕਾਰ ਰਹੀ, congress ਦੀ ਰਹੀ, ਬੀਜੇਪੀ ਦੀ ਰਹੀ,
ਮਤਲਬ ਕਿ ਜੇ punjab ਵਾਲੇ ਉੱਤੇ ਛਿੱਟਾ ਨਾ ਸੁੱਟਦੇ
ਹਾਂ, ਤੇ ਸਿੱਖ ਆਜ਼ਾਦ ਹੋ ਗਏ ਸੀ।
ਬਿਲਕੁਲ।
ਰਾਜਸਥਾਨ ਦੇ ਸਿੱਖ ਆਜ਼ਾਦ ਹੋ ਗਏ, ਨਹੀਂ ਦਿੱਤਾ, ਨਾ ਕੁਛ ਨਹੀਂ ਕਰਨ ਮਤਲਬ ਇਹਨਾਂ ਦਾ ਇਹੀ ਮਕਸਦ ਰਿਹਾ ਵੀ ਬਾਹਰਲੇ ਸਿੱਖ ਜਿਹੜੇ ਆ ਉਹ ਸਾਡੇ ਮੂੰਹ ਵੱਲ ਵੇਖਦੇ ਰਹਿਣ, ਅਸੀਂ ਹੀ ਉਹਨਾਂ ਨੂੰ ਆਪ ਖੁਦ ਸੈਂਟਰ ਤੇ ਇਲਜ਼ਾਮ ਲਾਉਂਦੇ ਨੇ ਵੀ ਫੈਡਰਲ ਢਾਂਚਾ ਜਿਹੜਾ ਉਹ punjab ਦੇ ਜਿਹੜੇ ਫੈਡਰਲ ਸਾਡੇ ਅਧਿਕਾਰ ਉਹ ਸਾਨੂੰ ਦਿੰਦੇ ਨਹੀਂ, ਆਪ ਹੀ ਬਾਹਰਲੇ ਸਿੱਖਾਂ ਨੂੰ ਉਹ ਅਧਿਕਾਰ ਦੇਣਾ ਨਹੀਂ ਚਾਹੁੰਦੇ।
ਦਹੀਂ ਜੰਮ ਜਾਣੇ ਸੀ, ਪਰ ਇਹਨਾਂ ਨੇ ਦਹੀਂ ਜੰਮਣ ਨਹੀਂ, ਨਾ ਮੱਖਣ ਨਿਕਲਣਾ ਤੇ ਆਪਣਾ ਖਾਣ ਦਾ।
ਪਰ ਹੌਲੀ ਹੌਲੀ ਹੁਣ ਹਾਲਾਤ ਇਹਨਾਂ ਨੇ ਇੱਥੋਂ ਤੱਕ ਲੈ ਆਂਦੇ ਵੀ ਤੁਹਾਡੇ ਸਾਹਮਣੇ ਵੀ ਹੁਣ ਨਾ ਤਾਂ ਸ਼੍ਰੋਮਣੀ ਕਮੇਟੀ ਦਾ ਕੋਈ ਵਜੂਦ ਹੈ, ਅਕਾਲੀਆਂ ਦਾ ਜਿਹੜਾ ਹਾਲ ਹੈ ਤੁਸੀਂ ਵੇਖ ਹੀ ਰਹੇ ਵੀ ਉਹਨਾਂ ਦਾ ਕੀ ਹਾਲ ਹੈ।
ਬਿਲਕੁਲ। ਬਿਲਕੁਲ ਜੀ, ਸਭ ਦੇ ਸਾਹਮਣੇ ਆ ਰਿਹਾ।
ਹੁਣ ਮੇਰੀ ਜਿਹੜੀ ਲੜਾਈ ਸੀਗੀ ਵੀ ਮੇਰੀ ਲੜਾਈ ਫਿਰ ਉੱਥੇ ਵੀ ਸੀ, ਲੋਕਲ ਵੀ ਲੋਕਾਂ ਨਾਲ ਜਿਹੜੇ ਗੁਰਦੁਆਰਿਆਂ ਤੇ ਟਰਸਟ ਬਣਾ ਕੇ ਕਾਬਜ਼ ਸੀ ਪਿਛਲੇ 50-50 ਸਾਲਾਂ ਤੋਂ।
ਅੱਛਾ।
ਉਹਨਾਂ ਨੂੰ ਇਹ ਲੱਗਦਾ ਸੀ ਵੀ ਜੇ ਗੁਰਦੁਆਰਾ ਐਕਟ ਬਣਦਾ ਹੈ ਤੇ ਫਿਰ ਜਿਹੜੇ ਸਾਰੇ ਗੁਰਦੁਆਰੇ ਆ ਜਿਹੜੇ ਉਸ ਐਕਟ ਦੇ ਥੱਲੇ ਚਲੇ ਜਾਣਗੇ ਤੇ ਫਿਰ ਜਿਹੜੀ ਸਾਡੀ ਇਹ ਪ੍ਰਾਪਰਟੀ ਬਣੀ, ਨਿੱਜੀ ਜਗੀਰ ਬਣੀ ਹੋਈ ਆ, ਇਹ ਸਾਡੇ ਤੋਂ ਖੁੱਸ ਜਾਏਗੀ। ਇਸ ਲਈ ਉਹ ਜਿਹੜੇ ਨਿੱਜੀ ਜਿਨ੍ਹਾਂ ਦੇ ਇੰਟਰਸਟ ਸੀਗੇ, ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧ ਸੀਗੇ ਜਾਂ ਸੰਸਥਾਵਾਂ ਦੇ ਕਾਬਜ਼ ਸੀ, ਉਹ ਵੀ ਮੇਰਾ ਵਿਰੋਧ ਕਰਦੇ ਸੀ।
ਠੀਕ ਹੈ।
ਪਰ ਮੈਂ ਆਪਣੇ ਤੌਰ ਤੇ ਇਸ ਗੱਲ ਨੂੰ ਇੱਕ ਜਨੂੰਨ ਦੇ ਤਰ੍ਹਾਂ ਲੈਂਦਾ ਸੀ ਵੀ ਇਹ ਸਾਡਾ ਰਾਈਟ ਹੈ ਜਿਹੜਾ ਸਾਡੇ ਗੁਰਦੁਆਰੇ ਆਜ਼ਾਦ ਨਹੀਂ ਹੁੰਦੇ ਓਨਾ ਚਿਰ ਅਸੀਂ ਸਟਰੈਂਥਨ ਨਹੀਂ ਹੁੰਦੇ।
ਠੀਕ।
ਅਸੀਂ ਸਿੱਖਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਜਿੰਨਾ ਚਿਰ ਨਹੀਂ ਕਰਦੇ, ਕੋਈ ਸਰਕਾਰ ਸਾਡੀ ਗੱਲ ਨਹੀਂ ਸੁਣਨ ਲਈ ਤਿਆਰ। ਪੰਜਾਬੀ ਅਕੈਡਮੀ ਉੱਥੇ ਹੈਗੀ ਆ ਰਾਜਸਥਾਨ 'ਚ ਬਣੀ, ਉਹ ਵੀ ਇਸੇ ਪ੍ਰੈਸ਼ਰ 'ਚੋਂ ਬਣੀ, ਉਹ ਵੀ ਇਹਨੇ ਵਸੁੰਧਰਾ ਰਾਜੇ ਨੇ ਬਣਾਈ।
ਅੱਛਾ ਜੀ।
ਠੀਕ ਹੈ ਜੀ। ਪਰ ਉਹਦਾ ਕਦੀ ਵੀ ਇਹਨਾਂ ਨੇ ਮਤਲਬ ਚੱਜ ਨਾਲ ਨਾ ਉਹਦਾ ਕੋਈ ਸੰਵਿਧਾਨ ਬਣਾਇਆ, ਨਾ ਉਹਦਾ ਕੋਈ ਪ੍ਰਧਾਨ ਬਣਾਇਆ, ਕੋਈ ਲਾਗੂ ਨਹੀਂ ਹੋਇਆ।
ਪੰਜਾਬੀ ਸਕੂਲਾਂ ਦੇ ਵਿੱਚੋਂ ਖਤਮ ਕਰਕੇ ਜ਼ਬਰਦਸਤੀ ਉੱਥੇ ਸੰਸਕ੍ਰਿਤ ਲਾਈ ਇਹਨਾਂ।
ਇਹ ਕਿਹਨੇ ਸਾਰਾ ਕਰਵਾਇਆ?
ਹਾਂਜੀ?
ਇਹ ਕਿਹਨੇ ਕਰਵਾਇਆ?
ਇਹ ਰਾਜਸਥਾਨ ਦੀਆਂ ਸਰਕਾਰਾਂ।
ਰਾਜਸਥਾਨ ਦੀ ਸਰਕਾਰ।
ਖਾਸ ਕਰ RSS ਦਾ ਜਿਹੜਾ।
ਤੇ ਫਿਰ ਉਧਰੋਂ ਵੀ ਹੱਥ, ਉਹਦੇ ਚ ਵੀ ਕੋਈ ਹੱਥ ਰਿਹਾ ਇੱਧਰ ਬਾਦਲਾਂ ਦਾ?
ਇਹ ਹੱਥ ਫਿਰ ਇਹੀ ਸੀ ਨਾ ਵੀ ਸਾਡੀ ਕੋਈ ਮਦਦ ਨਹੀਂ ਸੀ ਕਰਦੇ, ਤੇ ਜੇ ਕੋਈ ਸਾਡੀ ਮਦਦ ਕਰਦੇ, ਸਾਡੇ ਨਾਲ ਖੜੇ ਹੁੰਦੇ, ਤਾਂ ਫਿਰ ਸਾਨੂੰ ਸੌਖਾ ਹੋ ਜਾਂਦਾ।
ਬਿਲਕੁਲ।
ਜਦੋਂ ਇੱਥੇ ਸਾਡਾ ਵਿਰੋਧ ਕਰ ਦਿੰਦੇ ਸੀ, ਕਮੇਟੀ ਦਾ ਨਾਂ ਆਉਂਦਿਆਂ ਹੀ ਜਾਂ ਰਾਜਸਥਾਨ ਐਕਟ ਦਾ ਨਾਂ ਆਉਂਦਿਆਂ ਹੀ ਸਾਡਾ ਵਿਰੋਧ ਕਰ ਦਿੰਦੇ ਸੀ। ਉਹ ਸਾਡੇ ਸਕੂਲਾਂ ਦੇ ਵਿੱਚੋਂ ਪੰਜਾਬੀ ਟੀਚਰ ਵੀ ਖਤਮ ਹੋ ਗਏ, ਪੰਜਾਬੀ, ਉਹ ਵੀ ਲੜਾਈ ਲੜ ਕੇ ਅਸੀਂ ਫਿਰ ਬੜੀ ਮੁਸ਼ਕਲ ਨਾਲ ਹੁਣ ਸਾਡੇ ਕਿਤੇ ਜਾ ਕੇ ਮੇਰੇ ਖਿਆਲ ਹੁਣ ਸਾਡੇ ਪੰਜਾਬੀ ਟੀਚਰ ਜਿਹੜੇ ਕਾਫੀ ਸਕੂਲਾਂ 'ਚ ਲੱਗੇ, ਜਿਨ੍ਹਾਂ ਵਿੱਚ 100% ਬੱਚੇ ਪੰਜਾਬੀ ਸੀਗੇ ਨਾ ਜੀ, ਉਹਨਾਂ ਸਕੂਲਾਂ ਦੇ ਵਿੱਚ ਵੀ ਟੀਚਰ ਸੰਸਕ੍ਰਿਤ ਦੇ ਲਾ ਰੱਖੇ।
ਅੱਛਾ।
ਹਾਂਜੀ।
ਇਹ ਬਿਲਕੁਲ ਅੱਗੇ ਖਬਰਾਂ ਵੀ ਨਸ਼ਰ ਹੁੰਦੀਆਂ ਰਹੀਆਂ।
ਹਾਂਜੀ, ਪੋਸਟਾਂ ਹੀ ਪੰਜਾਬੀ ਖਤਮ।
ਬਿਲਕੁਲ, ਬਿਲਕੁਲ।
ਹਾਂਜੀ, ਇਹ ਵੀ ਲੜਾਈ ਲੜੀ, ਦੁਬਾਰਾ ਪੰਜਾਬੀ ਪੋਸਟਾਂ ਕ੍ਰੀਏਟ ਕਰਵਾਈਆਂ, ਬਹਾਲ ਕਰਵਾਈਆਂ, ਪੰਜਾਬੀ ਟੀਚਰ ਲਵਾਏ।
ਬਿਲਕੁਲ।
ਮੈਂ ਜਿਹੜੀਆਂ ਮੇਰੀਆਂ ਲੜਾਈਆਂ ਨੇ ਨਾ, ਉਹ ਮੇਰੇ ਨਿੱਜੀ ਸਵਾਰਥ ਵਾਸਤੇ ਨਹੀਂ ਹੈਗੀਆਂ, ਨਹੀਂ, ਮੇਰੀ ਕੌਮ ਵਾਸਤੇ, ਪੰਥ ਵਾਸਤੇ, ਕੌਮ ਵਾਸਤੇ ਸੀ, ਮੇਰੀ ਮਾਂ ਬੋਲੀ ਪੰਜਾਬੀ ਵਾਸਤੇ ਸੀ। ਪਰ ਇਹ ਜਿਹੜੇ ਨਿੱਜੀ ਇੰਟਰਸਟ ਵਾਲੇ ਲੋਕ ਉੱਥੇ ਕਾਬਜ਼ ਬੈਠੇ ਨੇ, ਇਹਨਾਂ ਨੂੰ ਇਹ ਵਾਰਾ ਨਹੀਂ ਸੀ ਖਾਂਦਾ। ਦੂਜੀ ਫਿਰ ਗੱਲ ਜਿਹੜੀ ਮੈਂ ਨਾਲ ਇੱਕ ਸ਼ੁਰੂ ਕੀਤੀ ਹੋਈ ਸੀ, ਮੈਂ ਕਿਹਾ ਸੀ ਵੀ ਸਾਡਾ ਜਿਹੜਾ ਬੁੱਢਾ ਜੋੜ ਦਾ ਇਤਿਹਾਸ ਹੈ, ਜਿਹੜਾ ਡਾਇਰੈਕਟ ਅੰਮ੍ਰਿਤਸਰ ਨਾਲ ਜੁੜਦਾ ਹੈ, ਇਹਦੀ ਜਿਹੜੀ ਇਤਿਹਾਸ ਜਿਹੜਾ ਵੰਡਿਆ ਜਾਂਦਾ ਬੁੱਢਾ ਜੋੜ 'ਚ, ਉਹਦੇ 'ਚ ਇਹ ਲਿਖਿਆ ਹੋਇਆ, ਵੰਡਦੇ ਨੇ ਜਿਹੜਾ, ਉਹਦੇ ਵਿੱਚ ਲਿਖਿਆ ਹੋਇਆ ਵੀ 80 ਮਰੱਬਿਆਂ ਦੇ ਵਿੱਚ ਜੋਹੜ ਸੀ ਇੱਥੇ।
ਠੀਕ ਹੈ।
ਜਿਸ ਦੇ ਕੰਢੇ 1734 ਚ ਸਿੱਖ ਆਣ ਕੇ ਇੱਥੇ ਬੈਠੇ।
ਠੀਕ ਹੈ।
ਤੇ ਮੈਂ ਫਿਰ ਉਹਨਾਂ ਨੂੰ, ਬੁੱਢੇ ਜੋਹੜ ਵਾਲਿਆਂ ਨੂੰ ਪੁੱਛਿਆ ਵੀ ਜਿਹੜਾ ਉਹ 80 ਮਰੱਬਿਆਂ ਦਾ ਜੋਹੜ ਤੁਸੀਂ ਕਹਿੰਦੇ ਕਲੇਮ ਕਰਦੇ ਹੋ ਉੱਥੇ, ਉਹ ਹੈਗੀ, ਉਹਦੀ ਕੋਈ ਨਿਸ਼ਾਨੀ ਬਚੀ ਹੋਈ? ਕਹਿੰਦੇ ਜੀ ਇੱਧਰ ਇੱਕ ਥੋੜਾ ਜਿਹਾ ਜਗ੍ਹਾ ਬਚੀ ਹੋਈ ਹੈ, ਉੱਥੇ ਥੋੜਾ ਜਿਹਾ ਪਾਣੀ ਖੜਾ ਹੈ। ਮੈਂ ਉਹ ਪਾਣੀ 2003 ਚ ਦੇਖਿਆ।
ਬਿਲਕੁਲ, ਜਿਹੜਾ ਤੁਸੀਂ ਉਦੋਂ ਦਿਖਾਇਆ।
ਤੁਹਾਨੂੰ ਵੀ ਮੈਂ ਦਿਖਾਇਆ।
ਬਿਲਕੁਲ ਜੀ।
ਹਾਂਜੀ।
ਬਿਲਕੁਲ।
ਮੈਂ ਉਹਦੇ ਤੇ ਵੀ ਫਿਰ ਲਿਖਣਾ ਸ਼ੁਰੂ ਕੀਤਾ ਸਰਕਾਰ ਨੂੰ ਵੀ ਸਾਡਾ ਇਹ ਸਿੱਖਾਂ ਦਾ ਇਤਿਹਾਸ ਹੈ।
ਬਿਲਕੁਲ।
ਔਰ ਇਹ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ। ਇਹ 80 ਮਰੱਬਿਆਂ ਤੋਂ ਇਹ ਪੰਜਾਂ ਸੱਤਾਂ ਮਰੱਬਿਆਂ 'ਚ ਆਣ ਕੇ ਸਿਮਟ ਕੇ ਰਹਿ ਗਿਆ। ਤੇ ਇਹ ਹੌਲੀ ਹੌਲੀ ਜਿਹੜਾ ਇਹ ਵੀ ਮੁੱਕ ਜਾਣਾ। ਤੇ ਫਿਰ ਸਾਡਾ ਇਤਿਹਾਸ ਕਾਗਜ਼ਾਂ ਤੇ ਲਿਖਿਆ ਰਹਿ ਜਾਣਾ।
ਬਿਲਕੁਲ।
ਵੀ ਇੱਥੇ 80 ਮਰੱਬਿਆਂ ਜੋਹੜ ਹੁੰਦਾ ਸੀ, ਤੇ ਜਦੋਂ ਆਉਣ ਵਾਲੀ ਸਾਡੀ ਜਨਰੇਸ਼ਨ ਆਊਗੀ ਵੀ ਕਿੱਡਾ ਝੂਠ ਮਾਰਦੇ, ਵੀ ਇਹਨਾਂ ਟਿੱਬਿਆਂ 'ਚ ਕੋਈ ਜੋਹੜ ਹੋਊਗਾ?
ਬਿਲਕੁਲ।
ਤੇ ਜੇ ਜੋਹੜ ਹੀ ਨਹੀਂ ਹੈਗਾ ਤਾਂ ਫਿਰ ਕੋਈ ਜਿੱਥੇ ਜੋਹੜ ਹੋਊਗਾ ਉੱਥੇ ਕੋਈ ਕਲੇਮ ਕਰੇਗਾ।
ਬਿਲਕੁਲ।
ਵੀ ਆਹ ਜੋਹੜ ਹੈ ਜੀ, ਜਿਹੜਾ ਬੁੱਢਾ ਜੋਹੜ ਜਿੱਥੇ ਸਿੱਖ ਆਏ ਸੀ, ਉਹ ਇੱਥੇ ਆਏ ਸੀ ਜੀ, ਉਹ ਇੱਥੇ ਆਏ ਸੀ। ਫਿਰ ਸਾਡੇ ਲਈ ਮੁਸ਼ਕਲਾਂ ਖੜੀਆਂ।
ਯਾਨੀ ਉਹ ਕਾਲਪਨਿਕ ਹੋ ਜਾਏਗਾ।
ਫਿਰ ਉਹ ਕਾਲਪਨਿਕ ਹੋ ਜਾਏਗੀ, ਅੱਜ ਸਾਡੇ ਕੋਲ ਮੌਜੂਦ।
ਬਿਲਕੁਲ ਜੀ।
ਮੈਂ ਸਰਕਾਰ ਨਾਲ ਲਿਖਾ ਪੜ੍ਹੀ ਕਰ ਕਰ ਕੇ ਉਹਨਾਂ ਨੂੰ 2013 ਚ ਇਸ ਗੱਲ ਲਈ ਰਾਜ਼ੀ ਕਰ ਲਿਆ। ਉਹਨਾਂ ਨੇ ਸਾਡਾ ਉਹ ਕਲੇਮ ਮੰਨਦਿਆਂ ਹੋਇਆਂ ਉਸ ਝੀਲ ਨੂੰ ਟੂਰਿਜ਼ਮ ਚ ਲਿਆਂਦਾ।
ਬਿਲਕੁਲ ਠੀਕ ਹੈ।
ਵੀ ਅਸੀਂ ਇਹਨੂੰ ਟੂਰਿਜ਼ਮ ਪਲੇਸ ਦੇ ਤੌਰ ਤੇ ਇਹਨੂੰ ਵਿਕਸਿਤ ਕਰਾਂਗੇ। ਔਰ ਉਹਦੇ ਲਈ ਪਹਿਲੀ ਵਾਰੀ 1.5 ਕਰੋੜ ਰੁਪਈਆ ਵੀ ਸਰਕਾਰ ਨੇ ਮਨਜ਼ੂਰ ਕੀਤਾ।
ਅੱਛਾ।
ਬਸ ਉੱਥੋਂ ਹੀ ਇਹ ਸਾਰੇ ਪਿਲਟ ਉੱਠੇ। ਮਤਲਬ ਵੀ ਇਹ ਕੀ ਹੋ ਗਿਆ, ਵੀ ਇਹ ਤਾਂ ਬੁੱਢੇ ਜੋਹੜ ਦੇ ਬਰਾਬਰ ਜੀ ਇੱਕ ਉੱਥੇ ਜਾ ਕੇ ਖੜਾ ਕਰਨ ਲੱਗੇ ਜੀ, ਗੁਰਦੁਆਰਾ ਬਣਾਉਣ ਲੱਗਿਆ ਜੀ। ਤੇ ਇਹਨਾਂ ਨੂੰ ਇਹ ਫਿਕਰ ਪੈ ਗਿਆ, ਪਾਤਾ ਵੀ ਇਹ ਉੱਥੇ ਜੋਹੜ ਦੇ ਕੰਢੇ ਜਿਹੜਾ ਗੁਰਦੁਆਰਾ ਬਣਾਉਣਗੇ, ਉਹਦੇ ਨਾਲ ਆਹ ਗੁਰਦੁਆਰਾ ਜਿਹੜਾ ਇਹ ਸਾਰਾ ਇਹਦਾ ਇਤਿਹਾਸ ਖਤਮ ਹੋ ਜਾਏਗਾ।
ਜਾਣੀ ਲੋਕਾਂ ਨੂੰ ਭੰਬਲ ਭੂਸੇ ਚ ਪਾਤਾ। ਮੁਕਾਬਲਾ ਹੋ ਜਾਊਗਾ। ਬਿਲਕੁਲ।
ਜਦ ਕਿ ਮੈਂ ਉਹਨਾਂ ਨੂੰ ਇਹ ਗੱਲ ਕਹਿੰਦਾ ਸੀ ਵੀ ਜਿਹੜਾ ਇਹ ਗੁਰਦੁਆਰਾ ਸਾਹਿਬ ਸੰਤ ਫਤਿਹ ਸਿੰਘ ਦਾ ਬਣਾਇਆ, ਇਹਦੀ ਇਤਿਹਾਸਕਤਾ, ਇਹਦੀ ਮਹੱਤਤਾ ਕਦੇ ਵੀ ਘੱਟ ਨਹੀਂ ਹੋਣੀ।
ਬਿਲਕੁਲ।
ਠੀਕ ਹੈ ਨਾ, ਜਿਹੜੇ ਉੱਥੇ ਝੀਲ ਤੇ ਆਉਣਗੇ ਉਹ ਇੱਥੇ ਵੀ ਆਉਣਗੇ। ਤੇ ਉੱਥੇ ਗੁਰਦੁਆਰੇ ਬਣਾਉਣ ਦਾ ਸਾਡਾ ਕੋਈ ਕਨਸੈਪਟ ਵੀ ਹੈ ਨਹੀਂ ਸੀ। ਅਸੀਂ ਇਸੇ ਗੁਰਦੁਆਰੇ ਦੇ ਨਾਲ ਉਸ ਨੂੰ, ਇਤਿਹਾਸ ਨੂੰ ਜੋੜ ਕੇ ਹੀ ਚੱਲ ਰਹੇ ਸੀ। ਪਰ ਜਦੋਂ ਇਹਨਾਂ ਨੇ ਸਾਡੀ ਕੋਈ ਪੇਸ਼ ਨਾ ਜਾਣ ਦਿੱਤੀ, ਫਿਰ ਅਸੀਂ ਉੱਥੇ ਜੋਹੜ ਦੇ ਕੰਢੇ ਅੱਧਾ ਮਰਬਾ ਜ਼ਮੀਨ ਖਰੀਦੀ।
ਅੱਛਾ ਜੀ।
ਔਰ ਅਸੀਂ ਇੱਕ ਸੁਸਾਇਟੀ ਰਜਿਸਟਰ ਕਰਾਈ, ਜਿਹੜੀ Rajasthan Sikh Education and Welfare Society ਦੇ ਨਾਂ ਤੇ ਸੁਸਾਇਟੀ ਰਜਿਸਟਰ, ਜਿਹਦੇ ਸਾਡੇ 20 ਮੈਂਬਰ। ਉਹ ਜ਼ਮੀਨ ਖਰੀਦ ਕੇ ਅਸੀਂ ਫਿਰ ਉੱਥੇ ਇੱਕ ਆਫਿਸ ਬਣਾਇਆ। ਫਿਰ ਅਸੀਂ ਉਸ ਜੋਹੜ ਨੂੰ ਆਪਣੇ ਮਤਲਬ ਇਤਿਹਾਸਕ ਨੂੰ ਬਚਾਉਣ ਵਾਸਤੇ ਸਰਕਾਰ ਨੂੰ ਫਿਰ ਨਵੇਂ ਸਿਰੋਂ ਲਿਖਾ ਪੜ੍ਹੀਆਂ ਕਰਨੀਆਂ ਸ਼ੁਰੂ ਕੀਤੀਆਂ।
ਠੀਕ ਹੈ।
ਵੀ ਇਸ ਨੂੰ ਤੁਸੀਂ ਵਿਕਸਿਤ ਕਰੋ। ਹੁਣ ਰੌਲਾ ਸਿਰਫ ਇਹ ਹੀ ਆ ਵੀ ਇਹ ਨਾ ਤਾਂ ਉਹ ਇਤਿਹਾਸ ਵਿਕਸਿਤ ਹੋਣ ਦੇਣਾ ਚਾਹੁੰਦੇ ਆ, ਨਾ ਰਾਜਸਥਾਨ ਦੇ ਸਿੱਖਾਂ ਦੀ ਧਾਰਮਿਕ ਆਜ਼ਾਦੀ ਜਿਹੜੀ ਆ, ਅਸੀਂ ਚਾਹੁੰਦੇ ਆ ਕਿ ਸਾਨੂੰ ਦੇਵਸਥਾਨ ਐਕਟ ਤੋਂ ਬਾਹਰ ਕੱਢਿਆ ਜਾਵੇ, ਸਿੱਖਾਂ ਦਾ ਗੁਰਦੁਆਰਾ ਐਕਟ ਬਣਾਇਆ ਜਾਵੇ, ਨਾ ਇਹ ਉਹ ਬਣਨ ਦੇਣਾ ਚਾਹੁੰਦੇ। ਇਸ ਲਈ ਇਹ ਵਾਰੀ-ਵਾਰੀ ਮੇਰੇ ਖਿਲਾਫ ਵੀ ਖੜਦੇ ਰਹੇ। ਹੁਣ ਜਦੋਂ ਮੈਂ
ਹੁਣ ਤੁਹਾਡੇ ਖਿਲਾਫ ਸ਼ਿਕਾਇਤ ਕਿਹਨੇ ਕੀਤੀ ਸੀ?
ਬੁੱਢਾ ਜੋਹੜ ਜਿਹੜਾ ਉੱਥੇ ਕਮੇਟੀ ਤੇ ਕਾਬਜ ਨੇ, ਬੁੱਢੇ ਜੋਹੜ ਦੇ ਪ੍ਰਬੰਧ ਤੇ ਕਾਬਜ ਨੇ। ਹੁਣ ਟੈਕਨੀਕਲੀ ਮੈਂ ਇਹ ਗੱਲ ਇਹਨਾਂ ਨੂੰ ਫਿਰ ਕਹੀ ਵੀ ਜਥੇਦਾਰਾਂ ਨੂੰ, ਜਿਹੜੇ ਵੀ ਮੇਰੇ ਖਿਲਾਫ ਤੁਹਾਡੇ ਕੋਲ ਆਏ ਨੇ, ਮੈਂ ਲਿਖ ਕੇ ਚਿੱਠੀ ਭੇਜੀ ਇਹਨਾਂ ਨੂੰ, ਤੁਸੀਂ ਮੈਨੂੰ ਬੁਲਾਓ, ਮੈਨੂੰ ਟਾਈਮ ਦਿਓ, ਵੀ ਮੈਨੂੰ ਵੀ ਸੁਣੋ ਤੁਸੀਂ, ਜਿਹੜੀ ਜਦੋਂ ਮੇਰੇ ਖਿਲਾਫ ਸ਼ਿਕਾਇਤ ਆ ਗਈ ਹੈ ਮੇਰੇ ਨਾਲ, ਤੇ ਮੈਨੂੰ ਵੀ ਸੁਣੋ। ਇਹਨਾਂ ਨੇ ਕਿਹਾ ਵੀ ਫਿਰ ਅਸੀਂ ਪੰਜ ਮੈਂਬਰੀ ਕਮੇਟੀ ਇਹਨਾਂ ਨੇ ਬਣਾਤੀ ਤੁਹਾਡੇ, ਅਸੀਂ ਸਾਰਾ ਕੁਝ ਤੁਹਾਨੂੰ ਸੁਣਨ ਤੋਂ ਬਾਅਦ ਫਿਰ ਫੈਸਲਾ ਲਵਾਂਗੇ। ਉਹ ਹੁਣ 4 ਮਹੀਨੇ ਹੋ ਗਏ ਪੰਜ ਮੈਂਬਰੀ ਕਮੇਟੀ ਬਣੀ ਨੂੰ, ਕਿਸੇ ਨੇ ਮੈਨੂੰ ਸੱਦਾ ਨਹੀਂ ਦਿੱਤਾ, ਕੋਈ ਮੈਨੂੰ ਟਾਈਮ ਦੇਣ ਲਈ ਤਿਆਰ ਨਹੀਂ ਅੱਜ ਤੱਕ।
ਤੇ ਕੋਈ ਚਿੱਠੀ ਪੱਤਰ ਤੁਹਾਡੇ ਕੋਲ ਕੋਈ ਪਹੁੰਚੀ ਹੈ ਵੀ ਤੁਹਾਨੂੰ ਇਸ ਕਰਕੇ ਸੱਦਿਆ ਗਿਆ?
ਜਿਹੜਾ ਇਹਨਾਂ ਦਾ ਉੱਥੇ ਪ੍ਰਤੀਨਿਧੀ ਹੈ ਸ਼੍ਰੋਮਣੀ ਕਮੇਟੀ ਦਾ, ਉੱਥੇ ਜਿਹੜਾ ਇਹਨਾਂ ਦਾ ਸਕੂਲ ਚੱਲਦਾ ਹੈ ਬੁੱਢਾ ਜੋਹੜ ਗੁਰਦੁਆਰੇ ਦੇ ਵਿੱਚ, ਜਿਹੜਾ ਇਹਨਾਂ ਦਾ ਆਪਣਾ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਧਾਰਮਿਕ ਸਿੱਖਿਆ ਦੇਣ ਵਾਸਤੇ ਜਿਹੜਾ ਇਹਨਾਂ ਦਾ, ਉਹਦਾ ਪ੍ਰਿੰਸੀਪਲ ਜਿਹੜਾ, ਉਹਦੇ ਰਾਹੀਂ ਮੇਰੇ ਕੋਲ ਮੈਸੇਜ ਆਇਆ ਵੀ ਤੁਹਾਡੇ ਖਿਲਾਫ ਆ ਚਿੱਠੀ ਆਈ ਹੋਈ ਹੈ ਸ਼੍ਰੋਮਣੀ ਕਮੇਟੀ ਤੋਂ, ਤੁਹਾਡੀ ਸ਼ਿਕਾਇਤ ਗਈ ਸੀਗੀ ਤੇ ਤੁਹਾਨੂੰ ਉੱਥੇ ਪੰਜ ਮੈਂਬਰੀ ਕਮੇਟੀ ਦੇ ਪੇਸ਼ ਹੋਣਾ ਪਏਗਾ।
ਠੀਕ।
ਤੇ ਪੰਜ ਮੈਂਬਰੀ ਕਮੇਟੀ ਤੁਹਾਡੇ ਕੋਲ ਆਏਗੀ। ਫਿਰ ਉਹ ਕਹਿੰਦੇ ਵੀ ਤੁਹਾਡੇ ਕੋਲੇ ਨਹੀਂ ਆਏਗੀ, ਤੁਹਾਨੂੰ ਉੱਥੇ ਜਾਣਾ ਪਏਗਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਜਾਣ ਲਈ ਤਿਆਰ ਹਾਂ, ਤੁਸੀਂ ਮੈਨੂੰ ਬੁਲਾ ਲਓ। ਹੁਣ ਨਾ ਤਾਂ ਮੈਨੂੰ ਕਿਸੇ ਨੇ ਬੁਲਾਇਆ, ਨਾ ਮੇਰੇ ਕਹਿਣ ਤੇ ਮੈਨੂੰ ਕੋਈ ਟਾਈਮ ਦੇ ਰਿਹਾ। ਮੈਂ ਕਿਹਾ ਵੀ ਮੇਰਾ ਪੱਖ ਸੁਣ ਲਓ, ਮੇਰੇ ਪੱਖ ਸੁਣਨ ਤੋਂ ਬਾਅਦ ਤੋਂ ਤੁਸੀਂ ਜੋ ਫੈਸਲਾ ਦੇਣਾ ਦੇ ਦਿਓ।
ਤੇ ਹੁਣ ਜਿਹੜੇ ਕਿ ਸਪਸ਼ਟੀਕਰਨ ਸਾਰਿਆਂ ਵੱਲੋਂ ਦਿੱਤੇ ਜਾ ਰਹੇ ਸੀਗੇ, ਚਾਹੇ ਉਹ akalidal ਸੀਗੇ ਜਾਂ ਜਿਹੜੇ ਜਿਹਦੇ ਵੀ ਖਿਲਾਫ ਵੀ ਸ਼ਿਕਾਇਤ ਹੋਈ ਹੈ, ਸਪਸ਼ਟੀਕਰਨ ਦਿੱਤੇ ਜਾ ਰਹੇ ਸੀਗੇ, ਤੇ ਤੁਸੀਂ ਪਹੁੰਚੇ ਹੋ ਫਿਰ ਹੁਣ ਅਕਾਲ ਤਖਤ ਸਾਹਿਬ?
ਮੈਂ ਰੋਜ਼, ਮੇਰਾ ਉਹਨਾਂ ਦੇ ਜਿਹੜਾ ਪੀਏ ਜਸਪਾਲ ਸਿੰਘ, ਉਹਦੇ ਨਾਲ ਮੇਰੀ 10 ਵਾਰੀ ਗੱਲ ਹੋ ਚੁੱਕੀ ਹੈ। ਮੈਂ ਕਿਹਾ ਸਾਨੂੰ ਵੀ ਟਾਈਮ ਲੈ ਦਿਓ। ਹੁਣ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ 16 ਤਰੀਕ ਤੋਂ ਬਾਅਦ ਜਥੇਦਾਰ ਨਾਲ ਟਾਈਮ ਲੈ ਕੇ ਦੇਵਾਂਗੇ।
ਅੱਛਾ।
ਤੇ ਮੈਂ ਸਾਰਾ ਆਪਦਾ ਰਿਕਾਰਡ ਲੈ ਕੇ ਆਇਆ।
ਵੀ ਮੈਂ ਜੋ
ਤੁਹਾਨੂੰ ਲਟਕਾਇਆ ਕਿਉਂ ਜਾ ਰਿਹਾ?
ਮੈਨੂੰ ਇਹੀ ਸਮਝ ਨਹੀਂ ਆਉਂਦੀ, ਲਟਕਾਇਆ ਮੈਨੂੰ ਇੰਝ ਜਾ ਰਿਹਾ ਲੱਗਦਾ ਹੈ ਕਿ ਜਿਹੜੇ ਮੇਰੀ ਸ਼ਿਕਾਇਤ ਲੈ ਕੇ ਆਏ ਆ ਨਾ, ਉਹਨਾਂ ਨੂੰ ਹੀ ਲੱਗਦਾ ਵੀ ਅਸੀਂ ਗਲਤ ਕਰ ਬੈਠੇ।
ਅੱਛਾ।
ਕਿਉਂਕਿ ਮੇਰਾ ਪਹਿਲਾ ਹੀ ਸਵਾਲ ਇਹ ਆ ਵੀ ਜਿਹੜੇ ਤੁਹਾਡੇ ਕੋਲ ਸ਼ਿਕਾਇਤ ਲੈ ਕੇ ਆਏ ਆ, ਇਹ ਖੁਦ ਹੁਕਮਨਾਮੇ ਦੀ ਉਲੰਘਣਾ ਕਰਕੇ ਬੈਠੇ ਹੋਏ ਨੇ। ਗਿਆਨੀ ਗੁਰਬਚਨ ਸਿੰਘ ਨੇ ਇੱਕ ਹੁਕਮਨਾਮਾ ਜਾਰੀ ਕੀਤਾ 2010 ਚ, ਮੇਰੇ ਖਿਆਲ 11 ਚ, ਵੀ ਗੁਰਦੁਆਰਿਆਂ ਦੇ ਪਿਤਾ ਪੁਰਖੀ ਟਰਸਟ ਭੰਗ ਕੀਤੇ ਜਾਂਦੇ ਆ ਤੇ ਉਹਨਾਂ ਦੀ ਜਗ੍ਹਾ ਤੇ ਸਿੱਖਾਂ ਵਿੱਚੋਂ ਚੁਣੀਆਂ ਹੋਈਆਂ ਕਮੇਟੀਆਂ ਉਹਨਾਂ ਦਾ ਪ੍ਰਬੰਧ ਸੰਭਾਲਣਗੀਆਂ।
ਠੀਕ ਹੈ, ਹੂੰ।
ਉਹ ਜਿਹੜਾ ਹੁਕਮਨਾਮਾ ਸੀਗਾ ਜਾਰੀ ਹੋਇਆ ਪੰਜ ਸਿੰਘ ਸਾਹਿਬਾਂ ਦੇ ਦਸਤਖਤਾਂ ਨਾਲ, ਉਹ ਹੁਕਮਨਾਮਾ ਇੰਪਲੀਮੈਂਟ ਸਿਰਫ ਬੁੱਢਾ ਜੌੜ 'ਚ ਹੋਇਆ।
ਅੱਛਾ ਜੀ।
ਜਦੋਂ ਮੈਨੂੰ ਉਹਦੇ ਹੁਕਮਨਾਮੇ ਬਾਰੇ ਪਤਾ ਲੱਗਿਆ ਵੀ ਐਵੇਂ ਇੱਕ ਹੁਕਮਨਾਮਾ ਹੋਇਆ ਅਕਾਲ ਤਖਤ ਤੋਂ ਜਾਰੀ, ਤੇ ਮੇਰੀ ਪਹਿਲੀ ਪ੍ਰਤੀਕਿਰਿਆ ਸੀ ਵੀ ਬਹੁਤ ਵੱਡਾ ਹੁਕਮਨਾਮਾ ਹੈ, ਕਿਉਂਕਿ ਟਰਸਟ punjab 'ਚ ਸੈਂਕੜੇ ਟਰਸਟ ਨੇ ਗੁਰਦੁਆਰਿਆਂ ਦੇ ਔਰ punjab ਦੀਆਂ ਸੰਸਥਾਵਾਂ ਦੇ ਟਰਸਟ ਨੇ ਪਿਤਾ ਪੁਰਖ ਬਣੇ ਹੋਏ ਨੇ, ਤੇ ਜੇ ਇਹ ਹੁਕਮਨਾਮਾ ਹੈ ਤੇ ਫਿਰ ਸਾਰਿਆਂ ਦੇ ਲਾਗੂ ਹੋਵੇ।
ਬਿਲਕੁਲ ਜੀ, ਬਿਲਕੁਲ। ਬਿਲਕੁਲ। ਬਿਲਕੁਲ।
ਮੇਰੀ ਸਟੇਟਮੈਂਟ ਪਈ ਹੈ ਵੀ ਇਹ ਜਿਹੜਾ ਹੁਕਮਨਾਮਾ ਹੈ ਇਹ ਸਾਰੇ ਸਾਰੇ ਥਾਵਾਂ ਦੇ, ਈਵਨ ਸਾਰੇ ਦੇਸ਼ 'ਚ ਲਾਗੂ ਹੋਣਾ ਚਾਹੀਦਾ।
ਬਿਲਕੁਲ। ਅੱਛਾ। ਠੀਕ ਹੈ।
ਪਰ ਉਹ ਇੱਕ ਮਤਲਬ ਮੰਦੀ ਭਾਵਨਾ ਨਾਲ ਜਾਰੀ ਕੀਤਾ ਹੋਇਆ ਸੀ, ਸਾਜ਼ਿਸ਼ ਦੇ ਤਹਿਤ ਜਾਰੀ ਕੀਤਾ।
ਸਾਜ਼ਿਸ਼ ਤਹਿਤ ਕਿਤੇ ਕਰੇਗਾ ਵੀ ਘੱਟ ਜਿੱਥੇ ਮੇਨ ਕਬਜ਼ਾ ਕਰਨਾ ਹੈ ਉੱਥੇ ਆਪਾਂ ਕਰ ਲਾਂਗੇ।
ਉਹਦੀ ਵਜ੍ਹਾ ਸੀ, ਉੱਥੇ ਤੁਸੀਂ ਦੇਖਿਆ ਹਸਪੀਟਲ ਬਣਿਆ ਹੋਇਆ?
ਬਿਲਕੁਲ ਦੇਖਿਆ ਜੀ।
ਉਹ ਜਿਹੜਾ ਹਸਪੀਟਲ ਬਣਿਆ ਨਾ, ਉਹਦਾ ਜਿਹੜਾ ਮਾਲਕ ਬਣ ਕੇ ਬੈਠਾ ਹੋਇਆ ਮਹਿੰਦਰ ਸਿੰਘ ਚੱਠਾ, ਉਹ ਇਹਨੂੰ ਪੈਸੇ ਦਿੰਦਾ ਸੀ ਗੁਰਬਚਨ ਸਿੰਘ ਨੂੰ, ਔਰ ਇਹ ਬਾਹਰ ਕੈਨੇਡਾ ਵਗੈਰਾ ਜਾਂਦਾ ਸੀ ਤੇ ਉੱਥੇ ਵੀ ਇਹਨੂੰ ਪੈਸੇ ਪੂਸੇ ਇਕੱਠੇ ਕਰਵਾਉਂਦਾ ਸੀ, ਇਹਦੇ ਕੰਮ ਕਰਵਾਉਂਦਾ। ਉਹਦੇ ਖਿਲਾਫ ਟਰਸਟ ਖੜਾ ਹੋ ਗਿਆ ਬੁੱਢਾ ਜੋੜ ਵਾਲਾ, ਵੀ ਜਿਹੜੇ ਪੈਸੇ ਤੂੰ ਇਕੱਠੇ ਕਰਕੇ ਲਿਆਇਆ ਬੁੱਢਾ ਜੋੜ ਦੇ ਨਾਂ ਤੇ ਲਿਆਇਆ,
ਹਸਪੀਟਲ ਵਾਲਾ, ਠੀਕ ਹੈ।
ਹਸਪੀਟਲ ਵਾਲਾ, ਰਸੀਦਾਂ ਤੂੰ ਕੱਟੀਆਂ ਗੁਰਦੁਆਰਾ ਬੁੱਢਾ ਜੋੜ ਦੇ ਨਾਂ ਤੇ, ਫੰਡ ਲਿਆ ਤੂੰ ਗੁਰਦੁਆਰਾ ਬੁੱਢਾ ਜੋੜ ਸਾਹਿਬ ਦੇ ਨਾਂ ਤੇ, ਤੇ ਇਹ ਜਿਹੜਾ ਫੰਡ ਹੈ ਗੁਰਦੁਆਰਾ ਬੁੱਢਾ ਜੋੜ ਸਾਹਿਬ ਦਾ।
ਠੀਕ ਹੈ। ਠੀਕ ਹੈ।
ਇਹ ਠੀਕ ਹੈ ਤੇਰੀ ਇੱਛਾ ਹਸਪੀਟਲ ਬਣਾਉਣ ਦੀ ਹੈ ਤੇ ਬਣਾ ਲੈ, ਪਰ ਇਹ ਬਣੇਗਾ ਬੁੱਢਾ ਜੋੜ ਦੇ ਨਾਂ ਤੇ।
ਬਿਲਕੁਲ ਜੀ।
ਠੀਕ ਹੈ। ਉਹਨਾਂ ਨੇ ਇਹਨੂੰ ਜ਼ਮੀਨ ਦੇ ਦਿੱਤੀ 12 ਕਿੱਲੇ, ਉਹਦੇ ਵਿੱਚ ਉਦਘਾਟਨ ਵੀ ਕਰਨ ਚਲੇ ਗਏ ਸਾਰੇ ਜਥੇਦਾਰ। ਗੁਰਬਚਨ ਸਿੰਘ ਉਹਨਾਂ ਨੇ ਉਦਘਾਟਨ ਕੀਤਾ ਉਸ 12 ਕਿੱਲੇ ਜ਼ਮੀਨ ਦੇ ਵਿੱਚ ਲਾਇਆ ਬੁਰਜ।
ਅੱਛਾ। ਅੱਛਾ।
ਤੇ ਇਹ ਹੋਇਆ ਸੀ ਵੀ 6 ਮੈਂਬਰ ਬੁੱਢਾ ਜੋੜ ਗੁਰਦੁਆਰੇ ਦੀ ਕਮੇਟੀ ਦੇ ਹੋਣਗੇ, 6 ਮੈਂਬਰ ਚੱਠਾ ਸਾਹਿਬ ਆਪਣੇ ਪਾ ਲੈਣਗੇ, ਅੱਧੇ ਅੱਧੇ ਮੈਂਬਰ ਹੋ ਜਾਣਗੇ, ਤੇ ਇਹ ਸਾਂਝਾ ਇਹਦਾ ਜਿਹੜਾ ਕਮੇਟੀ ਅੱਡ ਵੱਖਰੀ ਬਣਾ ਲਓ ਹਸਪੀਟਲ।
ਠੀਕ ਹੈ।
ਪਰ ਇਹ ਵੀ ਚੱਠਾ ਸਾਹਿਬ ਨੂੰ ਮਨਜ਼ੂਰ ਨਹੀਂ ਸੀ, ਕਿਉਂਕਿ ਇਹਨਾਂ ਨੇ ਕਬਜ਼ਾ ਕਰਨਾ ਸੀ ਨਾ ਸਾਰੇ ਸਾਰੇ ਮਾਲ ਤੇ, ਨਿੱਜੀ ਸਵਾਰਥ।
ਨਿੱਜੀ ਸਵਾਰਥ, ਯਾਨੀ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਉਹਨਾਂ ਦਾ ਆਪਣਾ ਨਿੱਜੀ ਸਵਾਰਥ ਸੀ।
ਹਾਂ, ਹੁਣ ਜਦੋਂ ਉਹ ਟਰਸਟ ਵਾਲੇ ਇਹ ਕਲੇਮ ਕਰਦੇ ਸੀ ਵੀ ਪੈਸਾ ਸਾਡਾ ਹੈ ਤੇ ਹਸਪੀਟਲ ਤੇ ਸਾਡਾ ਕਲੇਮ ਆ, ਤੇ ਉਹਨੇ ਫਿਰ ਇਹ ਰਾਹ ਕੱਢਿਆ ਵੀ ਟਰਸਟ ਵਾਲਿਆਂ ਨੂੰ ਕਿਵੇਂ ਸਨੱਬ ਕਿਵੇਂ ਕੀਤਾ ਜਾਵੇ, ਇਹਨਾਂ ਨੂੰ ਡਰਾਇਆ ਕਿਵੇਂ ਜਾਵੇ। ਉਹਨੇ ਗੁਰਬਚਨ ਸਿੰਘ ਤੋਂ ਹੁਕਮਨਾਮਾ ਜਾਰੀ ਕਰਵਾ ਲਿਆ ਟਰਸਟ ਦੇ ਖਿਲਾਫ, ਤੇ ਟਰਸਟ ਵਾਲੇ ਡਰਾ ਕੇ ਬਿਠਾ ਲਏ।
ਤੇ ਉਹ ਕਾਪੀ ਤੁਹਾਡੇ ਕੋਲ ਹੋਏਗੀ?
ਉਹ ਹੈਗੀ ਹੈ ਸਾਡੇ ਕੋਲ, ਸਾਰਾ ਰਿਕਾਰਡ ਹੈਗਾ ਮੇਰੇ ਕੋਲ, ਮੈਂ ਲੈ ਕੇ ਆਇਆ।
ਬਿਲਕੁਲ ਠੀਕ ਹੈ, ਠੀਕ।
ਹੁਣ ਉਹ ਟਰਸਟ ਵਾਲੇ ਤੇ ਬਹਿ ਗਏ ਡਰ ਕੇ ਇਹਨਾਂ ਕੋਲੋਂ, ਪਰ ਜਦੋਂ ਆਹ ਸਾਡੇ ਵਾਲਾ ਅਸੀਂ ਲੈ ਕੇ ਆਏ ਸਾਰਾ ਕੁਝ ਵੀ ਨਵਾਂ ਉਹ ਆਪਣਾ ਟੂਰਿਜ਼ਮ ਵਾਲਾ ਪ੍ਰੋਜੈਕਟ ਲੈ ਕੇ ਆਏ, ਟਰਸਟ ਵਾਲੇ ਸਾਡੇ ਸਾਹਮਣੇ ਖੜੇ ਹੋ ਗਏ।
ਬਿਲਕੁਲ।
ਹੁਣ ਮੈਂ ਕਹਾਂ ਵੀ ਮੈਂ ਟਰਸਟ ਵਾਲਿਆਂ ਨਾਲ ਲੜਾਂ ਕਿ ਮੈਂ ਸਰਕਾਰ ਨਾਲ ਲੜਾਂ ਕਿ ਮੈਂ ਕੀ ਕਰਾਂ?
ਮੇਰਾ ਖਿਆਲ ਹੈ ਟੂਰਿਜ਼ਮ ਵੱਲੋਂ ਕੋਈ ਮਾੜੀ ਮੋਟੀ ਕੋਈ ਸੜਕ ਵਗੈਰਾ ਵੀ ਉਧਰ ਨੂੰ ਕੋਈ ਬਣਾਈ ਗਈ ਹੈ।
ਸਾਰਾ ਕੁਝ ਮਨਜ਼ੂਰ ਹੋਇਆ,
ਬਿਲਕੁਲ ਚੱਲਿਆ, ਕਿਉਂਕਿ ਪਹਿਲਾਂ ਬਿਲਕੁਲ ਟਿੱਬੇ ਸੀਗੇ ਉੱਥੇ,
ਸੜਕ ਮਨਜ਼ੂਰ ਹੋਈ ਹੈ, ਸੜਕ ਉਹ ਜਿਹੜਾ ਰਸਤਾ ਬਣਾਇਆ ਹੈ ਨਹੀਂ ਸੀ, ਕੁਛ ਵੀ ਨਹੀਂ ਸੀ, ਲੋਕਾਂ ਦਾ ਆਵਾਜਾਈ ਸ਼ੁਰੂ ਹੋਈ ਹੈ ਉੱਧਰ।
ਰਸਤਾ ਬਣਿਆ ਹੋਇਆ। ਬਿਲਕੁਲ।
ਹੁਣ ਇਹਨਾਂ ਨੇ ਫਿਰ ਮੇਰੇ ਨਾਲ ਖੜੀਕਾ ਸ਼ੁਰੂ ਕਰਤਾ। ਫਿਰ ਮੈਂ ਉਹ ਜਿਹੜਾ ਹੁਕਮਨਾਮਾ ਉਹਨਾਂ ਨੇ ਚੱਠਿਆਂ ਨੇ ਇਹਨਾਂ ਨੂੰ ਵਿਖਾ ਕੇ ਡਰਾ ਲਿਆ ਸੀ ਨਾ, ਮੈਂ ਉਹ ਇੰਪਲੀਮੈਂਟ ਕਰਵਾਤਾ ਗੁਰਬਚਨ ਸਿੰਘ ਤੋਂ।
ਸ਼ਾਇਦ ਉਹਦੇ ਨਾਲ ਕੁਝ ਪਰਿਵਾਰ ਵੀ ਪ੍ਰਭਾਵਿਤ ਹੋਏ ਨੇ।
ਕਿਸ ਤਰ੍ਹਾਂ ਦੇ?
ਉਸ ਹਸਪਤਾਲ ਦੇ ਬਣਾਉਣ ਨਾਲ ਉੱਥੇ ਜਿਹੜੇ ਕੋਈ ਰਹਿੰਦੇ ਸੀਗੇ, ਕੋਈ ਕਿਸੇ ਦੀ ਕੋਈ ਜ਼ਮੀਨ ਜਮੂਨ ਤੇ ਵੀ ਕੋਈ ਇਹਨਾਂ ਨੇ ਕੀਤਾ, ਕਿਸੇ ਦੇ ਪਰਿਵਾਰ ਤਾਂ ਨਹੀਂ ਕੋਈ?
ਨਹੀਂ ਨਹੀਂ, ਐਸਾ ਕੁਛ ਨਹੀਂ ਹੋਇਆ, ਕਿਉਂਕਿ ਇਹ ਜ਼ਮੀਨ ਕਾਰ ਸੇਵਾ ਵਾਲੇ ਬਾਬਿਆਂ ਦੀ ਸੀ, 12 ਕਿੱਲੇ ਜਿਹੜੀ ਇਹਨਾਂ ਨੇ ਖਰੀਦੀ, ਉਹਦੇ 'ਚ ਵੀ 10 ਕਿੱਲੇ ਹੀ ਉਹਨਾਂ ਨੇ ਇਹਨਾਂ ਨੂੰ ਦਿੱਤੀ ਸੀ ਕਾਰ ਸੇਵਾ ਵਾਲਿਆਂ ਨੇ, ਤਰਨ ਤਾਰਨ ਵਾਲਿਆਂ ਨੇ 2 ਕਿੱਲੇ ਉਹਨਾਂ ਨੇ ਆਪਣੇ ਲਈ ਰੱਖੀ ਸੀ ਵੀ ਅਸੀਂ ਇੱਥੇ ਲੰਗਰ ਚਲਾਵਾਂਗੇ।
ਅੱਛਾ, ਐਸਾ ਕੁਛ ਨਹੀਂ।
ਉਹ ਉਹਦੇ ਤੇ ਧੱਕੇ ਨਾਲ ਹੀ ਕਬਜ਼ਾ ਕਰਕੇ ਬੈਠ ਗਏ।
ਠੀਕ ਹੈ,
ਠੀਕ ਹੈ। ਫਿਰ ਹੁਣ ਜਿਹੜੀ ਮੈਂ ਇਹਨਾਂ ਨਾਲ ਫਿਰ ਬੁੱਢਾ ਜੋੜ ਵਾਲੇ ਟਰਸਟ ਵਾਲਿਆਂ ਨਾਲ ਲੜਾਈ ਲੜ ਕੇ, ਇਹਨਾਂ ਦੇ ਖਿਲਾਫ ਲੜਾਈ ਲੜ ਕੇ ਇਹਨਾਂ ਤੋਂ ਟਰਸਟ ਆਜ਼ਾਦ ਕਰਵਾਤਾ ਬੁੱਢਾ ਜੋੜ ਦਾ ਵੀ।
ਠੀਕ ਹੈ। ਇਹ ਕਿਹੜੇ ਸਾਲ ਚ ਕਰਵਾਇਆ ਸੀ?
ਇਹ ਸਾਲ 13 ਚ 13 ਚ ਆਜ਼ਾਦ ਕਰਵਾਤਾ ਟਰਸਟ।
ਅੱਛਾ ਜੀ।
ਟਰਸਟ ਆਜ਼ਾਦ ਹੋ ਗਿਆ। ਸਰਕਾਰ ਨੇ ਫਿਰ ਕਮੇਟੀ ਬਣਾਤੀ 15 ਮੈਂਬਰੀ, ਵੀ ਇਹ 15 ਮੈਂਬਰੀ ਕਮੇਟੀ ਅਸੀਂ ਬਣਾ ਦਿੰਦੇ ਆ, ਇਹ 15 ਮੈਂਬਰੀ ਕਮੇਟੀ 3 ਸਾਲ ਵਾਸਤੇ ਰਹੂਗੀ। 3 ਸਾਲਾਂ ਦੇ ਵਿੱਚ ਵਿੱਚ ਇਹ ਸੰਵਿਧਾਨ ਬਣਾ ਕੇ ਤੇ ਕਮੇਟੀ ਦੀ ਚੋਣ ਕਰਾ ਦੇ ਤੇ ਟਰਸਟ ਖਤਮ ਹੋ ਗਿਆ। ਅਸੀਂ ਕਿਹਾ ਵੀ ਚਲੋ ਜਿੱਥੇ ਅੱਗੇ 40 ਸਾਲਾਂ ਦੇ ਬੈਠੇ 3 ਸਾਲ ਹੋਰ ਸਹੀ, ਕੋਈ ਗੱਡੀ ਤੇ ਲੀਹ ਤੇ ਚੜੇ, ਕਮੇਟੀ ਤੇ ਬਣੇ, ਕੋਈ ਟਾਈਮ ਬਾਉਂਡ ਤਾਂ ਹੋਵੇ, ਕੋਈ ਚੁਣੇ ਹੋਏ ਮੈਂਬਰ ਤਾਂ ਆਉਣ।
ਬਿਲਕੁਲ ਜੀ।
ਪਰ ਉਹ 2 ਸਾਲ ਤੇ ਉਹਨਾਂ ਨੇ ਉਸੇ ਤਰ੍ਹਾਂ ਚਲਾਈ ਉਹਨਾਂ ਨੇ ਕਮੇਟੀ। ਫਿਰ ਉਹ ਜਿਹੜੇ ਕਮੇਟੀ ਤੇ ਬਣਾਏ ਸੀਗੇ, ਕਾਬਜ ਕੀਤੇ ਸੀ, ਉਹਨਾਂ 'ਚ ਵੀ ਇਹੀ ਸਾਰੇ ਲੋਕ ਸੀਗੇ ਵੀ ਚੱਠੇ ਦਾ ਗਰੁੱਪ ਸੀਗਾ। ਇਹ ਫਿਰ ਬੇਈਮਾਨ ਹੋ ਗਏ। ਇਹਨਾਂ ਨੇ ਫਿਰ ਦੁਬਾਰਾ ਟਰਸਟ ਰਿਵਾਈਵ ਕਰਾ ਲਿਆ, ਰਜਿਸਟਰ ਕਰਾ ਲਿਆ। ਹੁਣ ਉਹ ਟਰਸਟ ਬਣਾ ਕੇ ਕਾਬਜ ਫਿਰ ਹੋ ਗਏ। ਹੁਣ ਮੇਰੀ ਇਹ ਸ਼ਿਕਾਇਤ ਤਾਂ ਲੈ ਆਇਆ ਇੱਥੇ ਅਕਾਲ ਤਖਤ ਤੇ। ਮੇਰਾ ਹੁਣ ਪਹਿਲਾ ਸਵਾਲ ਫਿਰ ਅਕਾਲ ਤਖਤ ਨੂੰ ਵੀ ਜੇ ਪਹਿਲਾਂ 13 ਮੈਂਬਰ ਜਿਹੜੇ ਆ ਪੰਥ ਤੋਂ ਛੇਕੇ ਜਾ ਸਕਦੇ ਆ ਟਰਸਟ ਬਣਾ ਕੇ ਉੱਥੇ ਕਬਜ਼ਾ ਰੱਖਣ ਦੀ ਵਜ੍ਹਾ ਤੇ, ਫਿਰ ਇਹ ਕੀ ਕਾਰਨ ਹੈ ਕਿ ਇਹ ਟਰਸਟੀਆਂ ਨਾਲ ਕੀ ਲਿਹਾਜ਼ ਜਾ ਰਹੀ ਹੈ ਵੀ ਇਹ ਇਸ ਟਰਸਟ ਤੇ ਕਿਉਂ ਕਾਬਜ ਰਹਿਣ? ਹੁਣ ਇਹ ਡਰਦੇ ਇਸ ਗੱਲੋਂ ਆ ਵੀ ਜੇ ਵੀ ਅਕਾਲ ਤਖਤ ਤੇ ਡਿਬਡਿਬਾ ਦੀ ਕੋਈ ਉਹਨਾਂ ਨਾਲ ਗੱਲਬਾਤ ਹੁੰਦੀ ਆ ਤੇ ਸਾਡੇ ਤੋਂ ਟਰਸਟ ਫੇਰ ਖਾਲੀ ਹੋਊਗਾ, ਦੇਣੇ ਪੈਣੇ।
ਤੇ ਯਾਨੀ ਸਵਾਲਾਂ ਦੇ ਜਵਾਬ ਦੇਣੇ ਔਖੇ ਹੋ ਜਾਣਗੇ ਤੇ ਵੀ ਜਿਹੜੀ ਅੱਗੇ ਸਿੱਖ ਪੰਥ ਦੇ ਸਾਹਮਣੇ ਜਿਹੜੀ ਅਸਲੀਅਤ ਆ ਉਹ ਆ ਜਾਵੇ।
ਹਾਂ, ਉਹ ਆ ਜਾਏਗੀ।
ਤੇ ਤੁਸੀਂ ਹੁਣ ਇਹ ਕਹਿੰਦੇ ਹੋ ਕਿ 16 ਤਰੀਕ, ਜਿਹੜੀ 16 ਦਸੰਬਰ 2024 ਹੈ, ਉਦੋਂ ਤੁਸੀਂ ਅਕਾਲ ਤਖਤ ਸਾਹਿਬ ਤੇ ਪਹੁੰਚਣਾ ਹੈ ਤੇ ਜਿੱਥੇ ਸਾਰੀ ਇਹ ਗੱਲਬਾਤ ਹੋਏਗੀ ਤੇ ਬਾਕੀ ਸਮਾਂ ਆਉਣ ਤੋਂ ਬਾਅਦ ਪਤਾ ਲੱਗੇਗਾ ਵੀ ਅੱਗੇ
ਕੀ ਹੁੰਦਾ। ਹਾਂ।
ਸੋ ਬਹੁਤ ਬਹੁਤ ਧੰਨਵਾਦ ਬਾਬਾ ਹਰਦੀਪ ਸਿੰਘ ਡਿਬਡਿਬਾ ਜੀ। ਸੋ ਹਰਦੀਪ ਸਿੰਘ ਡਿਬਡਿਬਾ ਜੀ ਨੇ ਦੱਸਿਆ ਕਿ ਗੁਰਦੁਆਰਾ ਬੁੱਢਾ ਜੋਹੜ, ਜਿਸ ਦਾ ਸਿੱਧਾ ਸੰਬੰਧ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਹੈ, ਹਰਮੰਦਰ ਸਾਹਿਬ ਦੇ ਨਾਲ ਹੈ, ਕਿਉਂਕਿ ਜਦੋਂ ਮੱਸਾ ਰੰਗੜ ਕਾਬਜ ਹੋਇਆ ਸੀ, ਹਰਮੰਦਰ ਸਾਹਿਬ ਚ ਕੰਜਰੀਆਂ ਨਚਾਉਣ ਲੱਗਾ ਸੀ, ਤਾਂ ਬੁੱਢਾ ਜੋਹੜ ਸੁਨੇਹਾ ਪਹੁੰਚਿਆ ਸੀ ਤੇ ਬੁੱਢਾ ਜੋਹੜ ਤੋਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ ਆ ਕੇ ਆਪਣੀ ਜਿਹੜੀ ਆ ਕਿ ਜ਼ਿੰਮੇਵਾਰੀ ਨਿਭਾਈ ਸੀ ਤੇ ਜਿਹੜਾ ਕਿ ਦਰਬਾਰ ਸਾਹਿਬ ਨੂੰ
ਆਜ਼ਾਦ ਕਰਵਾਇਆ ਸੀ, ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਗਏ।
ਬਿਲਕੁਲ ਜੀ। ਸੋ ਉਸ ਸਥਾਨ ਦੀ, ਉਹ ਇਤਿਹਾਸਕ ਸਥਾਨ ਦੀ ਜਿਹੜੀ ਹੈ ਕਿ ਲੜਾਈ ਹੈ, ਉਹਦੇ ਜਿਹੜੇ ਪੰਥ ਦੇ ਨਾਲ ਸੰਬੰਧ ਨੇ, ਉਹ ਬਾਬਾ ਹਰਦੀਪ ਸਿੰਘ ਜੀ ਨੇ ਬੜਾ ਸਪਸ਼ਟ ਕੀਤਾ ਹੈ ਕਿ ਜੇਕਰ ਉੱਥੇ ਸਭ ਕੁਝ ਖਤਮ ਹੋ ਗਿਆ ਤੇ ਉਹਦੇ ਨਾਲ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹ ਕਦੇ ਵੀ ਸਾਨੂੰ ਮਾਫ ਨਹੀਂ ਕਰਨਗੀਆਂ।